ਗਿਆਨੀ ਸੰਤ ਸਿੰਘ ਮਸਕੀਨ ਜੀ ਦਾ ਬਚਨ ਹੈ, ਬੜੇ ਧਿਆਨ ਨਾਲ ਸੁਣਿਓ। ਪਹਿਲਾਂ ਤੇ ਹਿੱਲ ਜਾਓਗੇ, ਮੈਂ ਵੀ ਹਿੱਲ ਗਿਆ। ਉਹ ਕਹਿੰਦੇ ਕਥਾ ਕਰਨੀ, ਆਪਾਂ ਕਥਾ ਕਰ ਰਹੇ ਹਾਂ, ਆਖੋ ਸਤਿਨਾਮ। ਉਹਨਾਂ ਨੇ ਇਹ ਵੀ ਕਹਿ ਦਿੱਤਾ ਲਿਖਤ ਵਿੱਚ ਕੀਰਤਨ ਕਰਨਾ। ਉਹ ਲਿਖਦੇ, ਕਹਿੰਦੇ ਕਥਾ ਕਰਨੀ, ਕੀਰਤਨ ਕਰਨਾ, ਤੀਜਾ ਲਫ਼ਜ਼ ਲਿਖਿਆ ਕਿਤਾਬ 'ਚ ਸੇਵਾ ਕਰਨੀ, ਚੌਥਾ ਲਫ਼ਜ਼ ਲਿਖਿਆ ਦਾਨ ਕਰਨਾ। ਮੈਂ ਪੜ੍ਹ ਕੇ ਹੈਰਾਨ ਹੋ ਗਿਆ। ਪੰਜਵਾਂ ਲਫ਼ਜ਼ ਲਿਖਿਆ ਪਰਉਪਕਾਰ ਕਰਨਾ। ਗਿਆਨੀ ਸੰਤ ਸਿੰਘ ਮਸਕੀਨ ਜੀ ਕੀ ਲਿਖਦੇ ਐ? ਕਹਿੰਦੇ ਕਥਾ ਕਰਨੀ, ਕੀਰਤਨ ਕਰਨਾ, ਦਾਨ ਕਰਨਾ, ਸੇਵਾ ਕਰਨੀ, ਪਰਉਪਕਾਰ ਕਰਨਾ, ਪਰ ਨਾਮ ਨਾ ਜਪਣਾ, ਸਿਮਰਨ ਨਾ ਕਰਨਾ। ਕਿਤਾਬ ਪੜ੍ਹੀ ਤੇ ਕਥਾ ਕਰਤੀ, ਸੁਰ ਸਿੱਖੀ ਤੇ ਸ਼ਬਦ ਬੋਲਤਾ। ਬੜੀ ਕਮਾਲ ਦੀ ਗੱਲ ਕਹੀ ਹੈ। ਕਥਾ ਕਰਨੀ, ਕੀਰਤਨ ਕਰਨਾ, ਦਾਨ ਕਰਨਾ, ਸੇਵਾ ਕਰਨੀ, ਪਰਉਪਕਾਰ ਕਰਨਾ, ਪਰ ਨਾਮ ਨਾ ਜਪਣਾ। ਕਹਿੰਦੇ ਸਾਰਾ ਕੁਝ, ਕਥਾ, ਕੀਰਤਨ, ਦਾਨ, ਸੇਵਾ, ਪਰਉਪਕਾਰ ਨਾਮ ਤੋਂ ਬਿਨਾਂ ਇੰਜ ਨੇ। ਸੁਣਿਓ ਉਹਨਾਂ ਦਾ ਬਚਨ। ਕਹਿੰਦੇ ਨਾਮ ਤੋਂ ਬਿਨਾਂ ਇੰਜ ਨੇ ਜਿਵੇਂ ਲਾੜੇ ਤੋਂ ਬਿਨਾਂ ਬਰਾਤ ਹੋਵੇ। ਆਖੋ ਸਤਿਨਾਮ। ਹੁਣ ਲਾੜਾ ਹੋਵੇ ਹੀ ਨਾ, ਅਸੀਂ ਜੀ ਬਰਾਤ ਲੈ ਚੱਲੇ ਆਂ, ਲਾੜਾ ਹੀ ਨਹੀਂ। ਕਹਿੰਦੇ ਨਾਮ ਲਾੜਾ ਹੈ, ਲਾੜਾ। ਜਿਵੇਂ ਲਾੜੇ ਤੋਂ ਬਿਨਾਂ ਬਰਾਤ ਗਿਣੀ ਹੀ ਨਹੀਂ ਜਾਏਗੀ, ਸ਼ੋਭਦੀ ਨਹੀਂ। ਤੇਰਾ ਕਥਾ ਕੀਰਤਨ ਦਾਨ ਸੇਵਾ ਪਰਉਪਕਾਰ ਇੰਜ ਹੈ ਨਾਮ ਤੋਂ ਬਿਨਾਂ ਜਿਵੇਂ ਲਾੜੇ ਤੋਂ ਬਿਨਾਂ ਬਰਾਤ। ਆਖੋ ਸਤਿਨਾਮ। ਕੋਈ ਕਿੰਤੂ ਕਰ ਸਕਦਾ? ਇਹ ਕੀ ਕਹਿਤਾ? ਫਿਰ ਮੈਂ ਕਹਿਣਾ ਕਮਾਲ ਕੀਤੀ, ਉਹਨਾਂ ਨੇ ਅੱਗੋਂ ਦਲੀਲ ਦਿੱਤੀ ਕਿ ਕੋਈ ਕੱਟ ਨਾ ਕਰ ਸਕੇ। ਉਹਨਾਂ ਨੇ, ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਗੋਂ ਦਲੀਲ ਦਿੱਤੀ ਹੈ ਕਿਸਾਨ ਦੀ। ਸੁਣਿਓ, ਦਲੀਲ ਨਾਲ ਫਿਰ ਮੰਨ ਜਾਓਗੇ। ਕਹਿੰਦੇ ਕੋਈ ਕਿਸਾਨ ਖੇਤਾਂ ਦੇ ਵਿੱਚ ਹਲ ਵਾਹੇ। ਹੁਣ ਕਿਸੇ ਕਿਸਾਨ ਦੇ 6 ਕਿੱਲੇ ਪੈਲੀ ਏ, ਹਲ ਵਾਹਿਆ। ਦੂਜਾ ਲਿਖਿਆ, ਪਹਿਲਾ ਹਲ ਵਾਹੇ, ਪਾਣੀ ਵੀ ਦੇਵੇ। ਚੌਥਾ ਲਿਖਿਆ ਖਾਦ ਵੀ ਪਾਵੇ। ਪੰਜਵਾਂ ਲਿਖਿਆ ਸੁਹਾਗਾ ਵੀ ਫੇਰੇ। ਆਖੋ ਸਤਿਨਾਮ। ਛੇਵਾਂ ਲਿਖਿਆ ਵਾੜ ਵੀ, ਖੇਤ ਨੂੰ ਵਾੜ ਵੀ ਲਾ ਲਵੇ। ਸੁਣਿਓ, ਖੇਤ ਨੂੰ ਹਲ ਵੀ ਵਾਹੇ, ਪਾਣੀ ਵੀ ਲਾਵੇ, ਸੁਹਾਗਾ ਵੀ ਫੇਰੇ, ਖਾਦ ਵੀ ਪਾਵੇ, ਵਾੜ ਵੀ ਲਾ ਲਵੇ। ਨੋਟ ਕਰਿਓ, ਖੇਤ 'ਚ ਹਲ ਵੀ ਵਾਹ ਲਿਆ, ਸੁਹਾਗਾ ਵੀ ਫੇਰ ਲਿਆ, ਖਾਦ ਵੀ ਪਾ ਦਿੱਤੀ, ਪਾਣੀ ਵੀ ਲਾ ਦਿੱਤਾ, ਵਾੜ ਵੀ ਲਾ ਦਿੱਤੀ, ਕਹਿੰਦੇ ਬੀਜ ਨਾ ਪਾਵੇ। ਆਖੋ ਸਤਿਨਾਮ। ਸਾਰਾ ਕੁਝ ਕਰਤਾ ਤੇ ਬੀਜ ਨਾ ਪਾਵੇ। ਸੁਹਾਗਾ ਵੀ ਫੇਰਿਆ, ਪਾਣੀ ਵੀ ਲਾਇਆ, ਵਾੜ ਵੀ ਲਾਈ ਏ, ਖਾਦ ਵੀ ਪਾਈ ਏ, ਹਲ ਵੀ ਫੇਰਿਆ, ਕਹਿੰਦੇ ਬੀਜ ਨਹੀਂ ਪਾਇਆ, ਬੀਜ ਨਹੀਂ ਪਾਇਆ। ਤੇ ਹੁਣ ਬਹਿ ਕੇ ਉਡੀਕੇ, ਫਸਲ ਉਗਦੀ ਨਹੀਂ ਪਈ, ਕੁਝ ਉਗਿਆ ਨਹੀਂ। ਮੈਂ ਤੇ ਪਾਣੀ ਵੀ ਲਾਇਆ, ਖਾਦ ਵੀ ਪਾਈ, ਸੁਹਾਗਾ ਵੀ ਫੇਰਿਆ, ਉਗਦਾ ਨਹੀਂ ਪਿਆ। ਕਹਿੰਦੇ ਤੇਰਾ ਸਾਰਾ ਕੁਝ ਉਦੋਂ ਤੱਕ ਨਹੀਂ ਥਾਏਂ ਪੈਂਦਾ, ਪਾਣੀ ਲਾਇਆ, ਖਾਦ ਪਾਈ, ਸੁਹਾਗਾ ਫੇਰਿਆ, ਵਾੜ ਲਾਈ, ਹਲ ਵਾਹਿਆ, ਜਦ ਤੱਕ ਤੂੰ ਬੀਜ ਨਹੀਂ ਪਾਂਦਾ। ਇਸ ਕਰਕੇ ਗਿਆਨੀ ਜੀ ਨੇ ਦਲੀਲ ਦਿੱਤੀ, ਤੇਰਾ ਕਥਾ, ਕੀਰਤਨ, ਦਾਨ, ਪਰਉਪਕਾਰ, ਸੇਵਾ, ਇਹ ਫਿਰ ਸਾਰਾ ਕੁਝ ਉਦੋਂ ਥਾਏਂ ਪੈਂਦਾ ਜਦੋਂ ਤੇਰੀ ਜ਼ਿੰਦਗੀ ਵਿੱਚ ਸਿਮਰਨ ਦਾ ਬੀਜ ਪੈ ਜਾਏ। ਅੰਦਰੋਂ ਖਾਤੇ ਖੋਲ੍ਹਿਓ।
ਸਤਿ ਸ੍ਰੀ ਅਕਾਲ।
ਬਿਲਕੁਲ ਅੰਦਰੋਂ। ਦੇਵੋ ਹਰਿ ਨਾਮ, ਦੇਵੋ ਹਰਿ ਨਾਮ। ਵਾਹ। ਓ।